ਕੱਲੀ ਕੱਲੀ ਗੱਲ ਸੁਣੋ ਪਾਕਿਸਤਾਨ ਦੇ ਵੀਰ ਦੀ, ਬਿਲਕੁਲ ਸੱਚ ਕਿਹਾ ਹੈ।
ਮਿਹਣਾ ਮਿਲਦਾ ਕੋਈ ਨਹੀਂ।
ਬੱਲੇ ਬੱਲੇ ਕਰਾ ਤੀ।
ਔਰ ਅੱਜ ਕੱਲ੍ਹ ਇਹ ਜ਼ਿਆਦਾ ਮਿਲਣ ਲੱਗ ਪਿਆ। اوہدی ਵਜ੍ਹਾ ਵੀ ਜਿਨ੍ਹਾਂ ਨੂੰ ਤੁਸੀਂ ਹੀਰੋ ਬਣਾਇਆ ਹੋਇਆ ਸੀ, ਇਸਲਾਮ ਦੇ ਮੁਜਾਹਿਦ ਬਣਾ ਕੇ ਆਪਣੇ ਧਰਤੀ ਦਾ ਵੀ ਹੀਰੋ ਬਣਾਇਆ ਹੋਇਆ ਸੀ, ਉਹਨਾਂ ਦੇ ਬਾਰੇ ਹੁਣ ਪਤਾ ਲੱਗਣ ਲੱਗ ਪਿਆ ਹੈ ਵੀ ਉਹ ਤਾਂ ਲੁਟੇਰੇ ਸੀ। ਦੂਸਰਾ, ਦੂਸਰੀਆਂ ਕੌਮਾਂ ਉਹ ਕਹਿੰਦੀਆਂ ਕਿ ਉਹ ਸਾਡੇ ਪਿਓ ਦਾਦੇ ਸੀ, ਸਾਡੇ ਆਬਾਓ ਅਜਦਾਦ ਸੀ, ਅਸੀਂ ਕੱਲ੍ਹ ਵੀ ਤੁਹਾਡੇ ਤੇ ਹਮਲਾ ਕੀਤਾ, ਕੱਲ੍ਹ ਵੀ ਤੁਹਾਨੂੰ ਅਸੀਂ ਸ਼ਿਕਸਤ ਦਿੱਤੀ, ਅੱਜ ਵੀ ਤੁਹਾਨੂੰ ਸ਼ਿਕਸਤ دینی ہے۔ اج کل اوہ نویں ਹੀਰੋਜ਼ ਦੇ ਜ਼ਰੀਏ ਸਾਨੂੰ ਸ਼ਿਕਸਤ ਦੇਣਾ ਚਾਹੁੰਦੇ ਆ۔ اوہناں ਨੂੰ ਵੀ ਆਪਣਾ ਖੂਨ ਕਹਿੰਦੇ ਆ، ਪਿਛਲਿਆਂ ਨੂੰ ਵੀ ਆਪਣਾ ਖੂਨ ਕਹਿੰਦੇ ਸੀ۔ ਤੇ ਇੱਕ ਗੱਲ ਹੋਰ ਹੈ, اوہ ਤੁਹਾਨੂੰ ਰਣਜੀਤ ਸਿੰਘ ਦੇ ਨਾਂ ਦੇ ਉੱਤੇ ਮਿਹਣੇ ਦਿੰਦੇ ਆ, ਮਹਾਰਾਜਾ ਰਣਜੀਤ ਸਿੰਘ ਦੇ ਨਾਂ ਤੇ ਮਿਹਣੇ ਦਿੰਦੇ ਆ ਕਿ ਉਹ ਰਣਜੀਤ ਸਿੰਘ ਕੀ ਔਲਾਦ ਹੋ। ਇਹ ਗੱਲ ਕੀ ਹੈ? ਵਜ੍ਹਾ ਕੀ ਹੈ? ਉਹ ਕਿਉਂ ਕਹਿੰਦੀਆਂ? ਇਸ ਲਈ ਕਹਿੰਦੀਆਂ ਕਿ ਉਹਨਾਂ ਨੇ ਆਪਣਾ ਕੇਸ ਤਾਂ ਸੈਕੂਲਰ ਨੈਸ਼ਨਲਿਜ਼ਮ ਤੇ ਬਣਾਇਆ ਹੋਇਆ, ਤੇ ਸਾਡਾ ਉਹਨਾਂ ਨੂੰ ਪਤਾ ਹੈ ਕਿ ਅਸੀਂ ਆਪਣਾ ਕੇਸ ਸੈਕੂਲਰ ਨੈਸ਼ਨਲਿਜ਼ਮ ਤੇ ਨਹੀਂ, ਅਸੀਂ ਇਸਲਾਮੀ ਨੈਸ਼ਨਲਿਜ਼ਮ ਤੇ ਬਣਾਉਣਾ। ਫੇਰ ਉਹਨਾਂ ਦੇ ਪਿਓ ਦਾਦੇ ਨੂੰ ਹੀਰੋ ਮੰਨਣਾ ਪੈਣਾ। ਉਸ ਪਿਓ ਦਾਦੇ ਨੂੰ ਜਿਨ੍ਹਾਂ ਨੂੰ ਅਸੀਂ ਹੀਰੋ ਮੰਨਣਾ ਹੈ, ਉਹਦੇ ਨਾਂ ਦੇ ਉੱਤੇ ਉਹਨਾਂ ਨੂੰ ਸਾਨੂੰ ਛਿੱਤਰ ਲਾਹ ਲਾਹ ਕੇ ਦਿਖਾਣਾ ਤੇ ਸਾਨੂੰ ਦੱਸਣਾ ਕਿ ਉਹਨਾਂ ਨੇ ਤੁਹਾਨੂੰ ਪਹਿਲੇ ਵੀ ਮਾਰਿਆ ਸੀ, ہم اب بھی آپ کو مارے گا۔ ਤੇ ਜਿਹੜਾ ਤੁਹਾਡਾ ਆਪਣਾ ਹੀਰੋ ਸੀ ਗੁਜਰਾਂਵਾਲੇ ਦਾ, ਉਹਨੂੰ ਤੁਸੀਂ ਇਨਕਾਰੀ ਹੋ ਗਏ। ਹੁਣ ਕੀ ਖਿਆਲ ਹੈ ਫਿਰ, ਕੀ ਕਰਨਾ? ਇਹਦੇ ਨਾਲੋਂ ਚੰਗਾ ਨਹੀਂ ਹੈ ਕਿ ਉਸੇ ਰਣਜੀਤ ਸਿੰਘ ਨੂੰ, ਜਿਹੜਾ ਕੋਈ ਬਾਹਰੋਂ ਨਹੀਂ ਆਇਆ, ਜਿਹੜਾ ਗੁਜਰਾਂਵਾਲੇ ਦਾ ਰਹਿਣ ਵਾਲਾ ਸੀ, ਪੰਜਾਬ ਦਾ ਜੱਟ ਸੀ, ਤੁਹਾਡੀ ਧਰਤੀ ਦਾ ਬੇਟਾ ਸੀ, ਉਸ ਬੰਦੇ ਨੂੰ ਤੁਸੀਂ ਆਪਣਾ ਹੀਰੋ ਮੰਨ ਲਓ, ਡਿਕਲੇਅਰ ਕਰ ਦਿਓ, ਦੂਸਰਿਆਂ ਦੇ ਸਾਹਮਣੇ ਸੀਨਾ ਤਾਣ ਕੇ ਕਹੋ ਕਿ ਹਾਂ, ਉਹ ਸਾਡਾ ਹੀਰੋ ਸੀ, ਹੁਣ ਆਓ ਮੈਦਾਨ ਦੇ ਵਿੱਚ, ਆਓ ਜਿੱਥੇ ਤੱਕ ਘੋੜੇ ਦੜਾਉਣੇ ਆ ਦੜਾਈਏ। ਆਓ ਖਾਂ, ਅਗਰ ਇੱਧਰ ਨੂੰ ਵੀ ਆਉਂਦੀਆਂ ਸੀ ਫੌਜਾਂ ਤੇ ਫਿਰ ਜੇ ਪਿੱਛੇ ਨੂੰ ਕਿੱਦਾਂ ਜਾਂਦੀਆਂ, ਫਿਰ ਘਰਾਂ ਦੇ ਵਿੱਚ ਵਾੜ ਕੇ ਕਿੱਦਾਂ ਆਇਆ ਸੀ ਉਹ? ਫਿਰ ਤੁਸੀਂ ਇਹਦੇ ਤੇ ਤੁਹਾਡਾ ਸਟਾਂਸ ਤਾਂ ਬਣਦਾ, ਕੇਸ ਤਾਂ ਪੱਕਾ ਹੁੰਦਾ, ਤੁਹਾਡੇ ਕੋਲ ਕੋਈ ਗੱਲ ਤਾਂ ਹੁੰਦੀ ਹੈ, ਕੋਈ ਹੀਰੋ ਤਾਂ ਹੁੰਦਾ, ਕੋਈ ਬੰਦਾ ਤਾਂ ਹੁੰਦਾ, ਤੁਹਾਡੀ ਅਣਖ ਤਾਂ ਰਹਿੰਦੀ, ਤੁਹਾਡੀ ਪੱਗ ਤਾਂ ਰਹਿੰਦੀ ਹੈ। ਤੁਸੀਂ ਬੇਵਹਿਬਤੇ ਤਾਂ ਨਹੀਂ ਰਹਿੰਦੇ, ਤੁਸੀਂ ਬੇਪਤੇ ਤਾਂ ਨਹੀਂ ਰਹਿੰਦੇ, ਤੁਸੀਂ ਬੇਅਣਖੇ ਤਾਂ ਨਹੀਂ ਰਹਿੰਦੇ, ਤੁਸੀਂ ਕਿਸੇ ਗੱਲ ਨਾਲ ਤਾਂ ਜੀਂਦੇ ਹੋ। ਤੁਸੀਂ ਧਰਤੀ ਤੇ ਪੈਰ ਗੱਡ ਕੇ ਤੇ ਖਲੋ ਲੈਂਦੇ ਹੋ। ਤੁਹਾਡੇ ਨਾ ਧਰਤੀ 'ਚ ਪੈਰ ਹੈ, ਹਵਾ ਦੇ ਵਿੱਚ ਲੱਤਾਂ ਆ। ਜਿਨ੍ਹਾਂ ਨੂੰ ਹੀਰੋ ਬਣਾਇਆ ਸੀ, ਉਹ ਤੁਹਾਡੇ ਮੂੰਹ ਤੇ ਚੰਡਾਂ ਮਾਰਦੇ ਉਹਨਾਂ ਹੀਰੋਜ਼ ਦੇ ਨਾਂ ਦੇ ਉੱਤੇ। ਤੇ ਚੰਗਾ ਨਹੀਂ ਹੈ? ਧਰਤੀ ਨੂੰ ਪਛਾਣੋ, ਧਰਤੀ ਦੀ ਵਿਰਾਸਤ ਨੂੰ ਪਛਾਣੋ, ਧਰਤੀ ਦੇ ਹੀਰੋਜ਼ ਨੂੰ ਪਛਾਣੋ। ਬਹੁਤ ਦੂਰ ਨਾ ਜਾਓ, ਗੁਜਰਾਂਵਾਲੇ ਨੂੰ ਪਛਾਣ ਲਓ, ਕਿਤੇ ਵਲੈਤ ਤਾਂ ਨਹੀਂ ਹੈ। ਉਸ ਗੱਲ ਦੇ ਉੱਤੇ ਖੜੇ ਹੋ ਜਾਓ ਜਿਹੜੀ ਗੱਲ ਬਣਦੀ ਹੈ ਕਿ ਜਿਹੜਾ ਨੈਸ਼ਨਲਿਜ਼ਮ ਹੈ, ਉਹਦੇ ਵਿੱਚ ਫਿਰ ਧਰਤੀ ਦਾ ਬੇਟਾ ਧਰਤੀ ਦਾ ਬੇਟਾ ਹੀ ਹੁੰਦਾ। ਕੋਈ ਬਾਹਰੋਂ ਆ ਕੇ ਤੁਹਾਡੇ ਭੜੋਲੇ, ਤੁਹਾਡੇ ਮਾਲ ਡੰਗਰ, ਤੁਹਾਡੀਆਂ ਜਨਾਨੀਆਂ ਲਿਜਾ ਕੇ ਗਜ਼ਨੀ ਤੇ ਕਾਬਲ ਦੇ ਬਾਜ਼ਾਰਾਂ 'ਚ ਵੇਚਣ ਵਾਲਾ ਤੁਹਾਡਾ ਹੀਰੋ ਨਹੀਂ ਹੁੰਦਾ। ਕਦੋਂ ਗੱਲ ਸਮਝਣੀ ਹੈ ਇਹ?